ਦਾ ਛਿੜਕਾਅ ਗਾ। ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਅਸੀਂ ਪਹੁੰਚੇ ਹਾਂ ਪਿੰਡ ਕਾਂਜਲੇ ਦੇ ਵਿੱਚ ਤੇ ਸਾਡੇ ਨਾਲ ਬਾਈ ਨੇ ਜਿਨ੍ਹਾਂ ਨੇ ਜਹਾਜ਼ ਲੈਤਾ ਇਹ ਸਪਰੇਅ ਕਰਨ ਵਾਲਾ। ਇਹ ਕਿੰਨੀਆਂ ਕੁ ਸਪਰੇਹਾਂ ਕਰ ਦਿੰਦਾ?
ਵੀਰੇ ਸਪਰੇਹਾਂ ਵੀਰੇ ਸਾਰੀਆਂ ਹੀ ਹੋ ਜਾਂਦੀਆਂ ਨੇ ਇਹਦੇ ਨਾਲ ਜੀ।
ਅੱਛਾ ਜੀ, ਇਹ ਚ ਕਿੰਨੇ ਲੀਟਰ ਪਾਣੀ ਪੈਂਦਾ ਜੀ?
ਮਤਲਬ ਇਹਦੇ 'ਚ ਜੀ ਪੰਦਰਾਂ ਕੁ ਲੀਟਰ ਪਾਣੀ ਪੈਂਦਾ ਜੀ।
ਅੱਛਾ, ਪੰਦਰਾਂ ਲੀਟਰ ਪਾਣੀ ਕਿੰਨੇ ਏਕੜ ਤੇ ਕੱਢਦਾ ਜੀ ਇਹ?
ਇਹ ਇੱਕ ਏਕੜ ਦੇ ਹਿਸਾਬ ਨਾਲ ਹੀ ਪੈਂਦਾ ਜੀ ਪੰਦਰਾਂ ਲੀਟਰ ਪਾਣੀ ਜੀ। ਬਾਕੀ ਜਿਵੇਂ ਹੁਣ ਕਈ ਵਾਰੀ ਆਪਣੇ ਫਾਰਮਰ ਵੀਰ ਸੰਤੁਸ਼ਟ ਨਹੀਂ ਹੁੰਦੇ, ਉਹਨਾਂ ਕਰਕੇ ਆਪਾਂ ਡੇਢ ਡੇਢ ਡਰੋਨ ਵੀ ਲਾ ਦਿੰਦੇ ਹਾਂ ਜੀ ਕਈ ਵਾਰੀ ਜੀ।
ਹਾਂਜੀ ਹਾਂ, ਵੱਧ ਵੀ। ਅੱਛਾ ਜੀ,
ਹਾਂ ਜੀ, ਵੀਹ ਪੱਚੀ ਲੀਟਰ ਪਾਣੀ ਤੱਕ ਲਾ ਦਿੰਦੇ ਜੀ ਆਪਾਂ।
ਤੇ ਬਾਈ ਕੰਪਨੀਆਂ ਕਹਿੰਦੇ ਨੇ ਵੀ ਸੌ ਲੀਟਰ ਪਾਣੀ ਪਾਓ, ਵੀ ਤੁਸੀਂ ਪੰਦਰਾਂ ਨਾਲ ਹੀ ਸਾਰੀ ਜਾਂਦੇ, ਇਹਦਾ ਕੋਈ ਪ੍ਰਭਾਵ?
ਵੀਰੇ ਇਹਦਾ ਵੀਰੇ ਫੁਹਾਰਾ ਹੀ ਇੰਨਾ ਬਰੀਕ ਆ ਕਿ ਮਤਲਬ ਇਹ ਪੂਰਾ ਕੰਮ ਕਰਦਾ ਜੀ, ਪੱਤੇ ਪੱਤੇ 'ਚ ਦਵਾਈ ਰਚਦੀ ਹੈ ਜੀ।
ਪੱਤੇ ਪੱਤੇ ਚ ਰਚਦੀ ਹੈ ਵੀ ਇਹਦਾ ਗਾਰੰਟੀ ਗਾਰੰਟੀ ਹੈ ਜੀ?
ਹਾਂ ਗਾਰੰਟੀ ਹੈ ਜੀ, ਮਤਲਬ ਤੇਲੇ ਵਾਲੀਆਂ ਕਰੀਆਂ ਸੀ, ਹੋਰ ਕਰੀਆਂ ਨੇ, ਐਤਕੀ ਵਿਗੜ ਵਾਲੀਆਂ ਕਰੀਆਂ ਨੇ ਜੀ, ਰਿਜ਼ਲਟ ਪੂਰਾ ਜੀ।
ਠੀਕ ਹੈ। ਕੀ ਇਹਦਾ ਖਰਚਾ ਖੁਰਚਾ ਬਈ ਕਿੱਲੇ ਦੇ ਹਿਸਾਬ ਨਾਲ ਤੁਸੀਂ?
ਇਹਦਾ ਹੀ ਮਤਲਬ ਪਿੰਡ 'ਚ ਜੀ ਢਾਈ ਸੌ ਰੁਪਏ ਏਕੜ ਹੈ ਜੀ, ਜੇ ਦੂਰ ਨੇੜੇ ਜਾਣਾ ਜੀ ਤਾਂ ਤਿੰਨ ਸੌ ਰੁਪਏ ਜੀ।
ਠੀਕ ਹੈ ਜੀ। ਤੇ ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਬਾਈ ਸੰਗਰੂਰ ਜ਼ਿਲ੍ਹੇ ਦਾ, ਕਿਸੇ ਵੀ ਕਿਸਾਨ ਭਰਾ ਨੇ ਸਪਰੇਅ ਕਰਾਉਣੀ ਹੋਵੇ ਤੇ ਬਾਈ ਦੇ ਨਾਲ ਸੰਪਰਕ ਕਰ ਸਕਦਾ। ਤੇ ਇੱਕ ਬਾਈ ਆਪਣਾ ਨੰਬਰ ਜ਼ਰੂਰ ਬੋਲਿਓ।
ਨੰਬਰ ਵੀਰੇ ਆਪਣਾ ਬਿਆਸੀ ਅੱਠ ਸੌ ਤੀਹ ਤਰਤਾਲੀ ਜ਼ੀਰੋ ਜ਼ੀਰੋ ਨੌ।
ਠੀਕ ਹੈ ਬਾਈ, ਠੀਕ ਹੈ ਬਾਈ। ਅੱਛਾ, ਇਹਦੇ ਨਾਲ ਕੰਟਰੋਲ ਕਰਦੇ ਹਾਂ ਬਾਈ
ਹਾਂਜੀ ਵੀਰੇ, ਰਿਮੋਟ ਨਾਲ ਆ ਸਾਰਾ, ਸੈਟੇਲਾਈਟ ਨਾਲ ਕਨੈਕਟ ਆ ਤੇ ਜੀ ਪੀ ਐਸ ਆ ਜੀ। ਜਿਹਦੇ ਨਾਲ ਜਿਹੜੇ ਜਿਵੇਂ ਜਿਵੇਂ ਸਪਰੇਅ ਹੋਊਗੀ ਜੀ ਉਵੇਂ ਉਵੇਂ ਸਾਰਾ ਇਹਦੇ ਵਿੱਚ ਆਊਗਾ।
ਤੇ ਹੁਣ ਚਲਾਵੋਗੇ ਤੁਸੀਂ। ਠੀਕ ਹੈ, ਠੀਕ ਹੈ ਵੀਰ। ਅੱਛਾ ਬਾਈ, ਇਹ ਸਾਰੀਆਂ ਨਿਊਜ਼ਲਾਂ ਖੋਲ੍ਹਣੀਆਂ ਪੈਂਦੀਆਂ ਨੇ?
ਹਾਂ ਕਰ ਨਹੀਂ ਨਹੀਂ ਵੀਰੇ, ਇੱਕ ਨਿਊਜ਼ਲ ਖੋਲ ਕੇ ਦੀ ਕਿਰਾ ਚਲਾਉਣ ਤੋਂ ਪਹਿਲਾਂ ਹਵਾ ਕੱਢਣੀ ਪੈਂਦੀ ਹੈ।
ਠੀਕ ਹੈ, ਵੀ ਹਵਾ ਭਰ ਜਾਂਦੀ ਹੈ ਕਈ ਵਾਰ ਖਾਸ ਨਹੀਂ।
ਨਹੀਂ ਉਹ ਖਾਲੀ ਖੜਾ ਨਾ, ਹਜੇ ਆਪਾਂ ਪਹਿਲੀ ਵਾਰ ਸਟਾਰਟ ਕਰ ਰਹੇ ਹਾਂ ਨਾ।
ਤੇ ਹੁਣ ਕਾਹਦੀ ਸਪਰੇਅ ਕਰ ਰਹੇ ਹੋ ਕਣਕ ਤੇ ਬਾਈ ਇਹ?
ਇਹ ਵੀਰੇ ਐਨ ਪੀ ਕੇ ਦੀ ਹੈ ਤੇ ਨਾਲ ਤੇਲੇ ਵਾਲੀ ਕਰਦੇ ਬੰਦ।
ਠੀਕ ਹੈ। ਸਾਰਾ ਸਿਸਟਮ ਜਿਹੜਾ ਕਿ ਇਹ ਰਿਮੋਟ ਤੇ ਬਾਈ, ਜਿਹੜਾ ਇਹਦੇ ਵਿੱਚ ਸਿਸਟਮ ਆ, ਜਨਰੇਟਰ ਆ ਗਿਆ ਜਿਹੜਾ ਇਹਨੂੰ ਚਾਰਜ ਕਰਦਾ। ਇਹਦੀ ਬੈਟਰੀ ਕਿੰਨੀ ਕੁ ਨੇ ਬਾਈ ਇਹਦੀ?
ਬੈਟਰੀਆਂ ਵੀਰੇ ਇਹਦੇ ਨਾਲ ਅੱਠ ਬੈਟਰੀਆਂ ਨੇ ਜੀ।
ਅੱਠ ਬੈਟਰੀਆਂ ਨੇ। ਵੀ ਮੰਨ ਲਓ ਤੁਸੀਂ ਅੱਠ ਬੈਟਰੀਆਂ ਦੇ ਨਾਲ ਕਿੰਨੇ ਏਕੜ ਕੱਢ ਦਿੰਦੇ ਹੋ?
ਇਹਦੇ ਨਾਲ ਜੀ ਆਪਣੇ ਚਾਰ ਤੋਂ ਪੰਜ ਏਕੜ ਨਿਕਲ ਜਾਂਦੇ ਜੀ ਆਰਾਮ ਨਾਲ, ਜੇ ਕਿੱਲੇ ਤੇ ਦੋ ਡਰੋਨ ਲਾਈਏ ਜੀ, ਜੇ ਕਿੱਲੇ ਤੇ ਦੋ ਡਰੋਨ ਲਾਈਏ ਜੀ।
ਠੀਕ ਹੈ, ਨਾਲ ਹੁੰਦੇ ਚਾਰਜ ਕਰ ਦਿਓ। ਠੀਕ ਹੈ ਜੀ।
ਹਾਂ
ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਕਿਸਾਨਾਂ ਨੂੰ ਲੇਬਰ ਦੀ ਬੜੀ ਦਿੱਕਤ ਪੈਂਦੀ ਆ, ਤਾਂ ਜਾਂ ਪੱਕੀ ਹੋਈ ਫਸਲ ਦੇ ਵਿੱਚ ਦੀ ਲੰਘਣਾ ਔਖਾ ਹੁੰਦਾ, ਤਾਂ ਜਿਹੜਾ ਕਿ ਇਹ ਡਰੋਨ ਸਿਸਟਮ ਹੈ ਤਾਂ ਬੇਹੱਦ ਵਧੀਆ, ਜਿਹੜਾ ਕਿ ਕਿਸਾਨ ਭਰਾਵਾਂ ਦੇ ਲਈ ਬੇਹੱਦ ਵਧੀਆ ਹੈ। ਤੇ ਜਿਵੇਂ ਦਾ ਛਿੜਕਾਅ ਗਾ, ਬਾਈ ਨੇ ਇਧਰੋਂ ਵਾਢਾ ਲਾ ਲਿਆ, ਗਰਦਾਂ ਠਾਈਆਂ ਪਈਆਂ ਨੇਗੀਆਂ। ਤੇ ਇਹਦੀ ਟੈਂਕੀ ਦੇ ਵਿੱਚ ਹੁਣ ਕਿੰਨਾ ਲੀਟਰ ਪਾਣੀ ਪੈ ਗਿਆ ਬਾਈ?
ਹੁਣ ਬਈ ਇਹ ਚ ਚੌਦਾਂ ਚੌਦਾਂ ਤੋਂ ਪੰਦਰਾਂ ਲੀਟਰ ਪਾਣੀ ਪੈ ਜਾਂਦਾ ਜੀ।
ਹੁਣ ਇਹਨੇ ਸਪਰੇਅ ਕਰਨੀ ਸ਼ੁਰੂ ਕਰਤੀ,
ਹਾਂ ਵੀਰੇ, ਸਪਰੇਅ ਕਰਨੀ ਸ਼ੁਰੂ ਕਰਤੀ, ਉਹ ਦੇਖੋ
ਥੋੜਾ ਫਫਾਰਾ ਕੱਟ ਦੀ ਬਣਾਉਣੀ ਉਹ।
ਬਰੀਕ ਵਾਹਵਾ ਜੀ, ਆਪਾਂ ਨੂੰ ਦਿਖਦੀ ਨਹੀਂ ਹੈ।
ਤਕਰੀਬਨ ਚਾਰ ਕਿੱਲਿਆਂ ਦੀ ਬਾਹੀ ਜਿਹੜਾ ਕਿ ਇਹ ਦੂਰ ਜਾ ਚੁੱਕਿਆ ਡਰੋਨ, ਤੇ ਬਾਈ ਜਿਹੜਾ ਕਿ ਇੱਥੇ ਖੜਾ ਕੰਟਰੋਲ ਕਰ ਰਿਹਾ।
ਪ੍ਰੋਜੈਕਟ ਚਲਾਇਆ ਪਿੰਡ ਦੇ ਵਿੱਚ। ਧੁੱਪ ਪੈਂਦੀ ਵੀਰ ਜੀ, ਮਾੜਾ ਜਿਹਾ ਨੀਵਾਂ ਕਰ ਲਿਓ ਇਹਨੂੰ ਸੌਂ ਹਨਾ, ਨਹੀਂ ਧੁੱਪ ਪੈਂਦੀ। ਆਹ ਦੇਖ ਸਕਦੇ ਵੀਰ ਜੀ ਆਪਾਂ ਸਾਰਾ ਇਹਦੇ ਵਿੱਚ ਜਿਹੜਾ ਬਾਈ ਨੇ ਕੰਟਰੋਲ ਕਰ ਰੱਖਿਆ ਕਿਸਾਨ ਦਾ ਖੇਤ।
ਇਹ ਸੈਟੇਲਾਈਟ ਨਾਲ ਜਿਵੇਂ ਆਪਾਂ ਵਾਹੀ ਕਰਦੇ ਹਾਂ ਉਵੇਂ ਇਹਦੇ ਚ ਉਹ ਹੁੰਦੀਆਂ ਨੇ ਜੀ, ਲਾਈਨਾਂ ਬਣਦੀਆਂ ਨੇ, ਜਿੱਥੇ ਤੇ ਸਪਰੇਅ ਹੋ ਗਈ, ਜਿੱਥੇ ਤੇ ਰਹਿ ਗਈ ਉੱਥੇ ਰੈੱਡ ਆਉਂਦਾ ਜੀ, ਸਾਰਾ ਏਰੀਆ ਕਵਰ ਹੁੰਦਾ।
ਠੀਕ ਹੈ, ਠੀਕ ਹੈ ਵੀਰ ਜੀ,
ਇਹਦਾ ਕੈਮਰਾ ਚੱਲ ਰਿਹਾ ਜੀ।
ਠੀਕ ਹੈ ਜੀ। ਨਾਲ ਹੁੰਦੇ ਕੈਮਰਾ ਵੀ ਚੱਲ ਰਿਹਾ ਵੀ ਜੇ ਆਪਾਂ ਕਹਿ ਦਈਏ।
ਆਹ ਦੇਖੋ, ਆਹ ਜਿਹੜੀਆਂ ਗ੍ਰੀਨ ਲਾਈਨਾਂ ਨੇ ਜੀ, ਪੰਪ ਖਤਮ ਹੋ ਗਿਆ ਜੀ, ਇਹਨੇ ਹੋਵਰ ਕਹਤੇ, ਇਹਨੇ ਖੜ ਗਿਆ ਜੀ।
ਹਾਂਜੀ ਹਾਂ ਹਾਂ,
ਇਹਨੇ ਹੁਣ ਕੋਈ ਕੰਟਰੋਲ ਦਿੱਤੇ ਤੋਂ ਨਹੀਂ ਹੋਣਾ ਜੀ।
ਅੱਛਾ
ਹੁਣ ਮਤਲਬ ਇਹਨੂੰ ਕਰਾਂਗੇ ਤਾਂ ਆਊਗਾ ਇੱਧਰ, ਰੈੱਡ ਲਾਈਨ ਆਊਗੀ ਜੀ।
ਠੀਕ ਹੈ। ਪੰਪ ਮੁੱਕ ਗਿਆ ਤੇ ਅਲਾਰਮ ਸ਼ੁਰੂ ਕਰ ਦਿੱਤਾ ਤੇ ਹੁਣ ਇੱਥੇ ਗਰਦ ਵੀ ਉੱਠਣੀ ਹੈ, ਮਾੜਾ ਜਿਹਾ ਇਹਨੂੰ ਦੇਖ ਕੇ ਜੇ ਲਾ ਲਿਓ। ਬਹੁਤ ਵਧੀਆ ਚੀਜ਼ ਹੈ। ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਬਾਈ ਤੋਂ ਸਪਰੇਅ ਕਰਾਓ।
ਕਣਕ ਬਚਾਊ ਸਾਰੀ ਕੰਪਨੀ ਦੀ ਜੀ ਪੰਜ ਸਾਲ ਦੀ।
ਗਾਰੰਟੀ ਗਰੰਟੀ ਇਹਦੀ। ਆਹ ਮੁੰਡਾ ਯੂਕੇ ਛੱਡ ਕੇ ਪੰਜਾਬ ਆ ਗਿਆ ਜੀ, ਇਹ ਵੀ ਕਹਿੰਦਾ ਮੈਂ ਨਾਲ ਹੀ ਬਾਈ ਦੇ ਨਾਲ ਡਰੋਨ ਦੇ ਵਿੱਚ ਹਿੱਸਾ ਪਾਉਣਾ। ਤੇ ਦੇਖੋ।